ਖਡੂਰ ਸਾਹਿਬ ਹਲਕੇ ਤੋਂ ਹਮੇਸ਼ਾ ਆਵਾਜ਼ ਉੱਠਦੀ ਰਹੀ ਕਿ ਬਾਹਰ ਕੱਢੋ ਸਾਡਾ ਨੁਮਾਇੰਦਾ। ਚਰਨਜੀਤ ਸਿੰਘ ਚੰਨੀ ਹੋਰਾਂ ਨੇ, sarabjit singh khalsa ਨੇ, ਇਹਨਾਂ ਦੋ ਕੁ ਐਮਪੀਆਂ ਨੇ ਜਿਹੜਾ ਦਲੀਲ ਦਿੱਤੀ ਕਿ ਹਾਂ, ਬਾਹਰ ਆਉਣਾ ਚਾਹੀਦਾ ਨੁਮਾਇੰਦਾ। ਪਰ ਪੰਜਾਬ ਤੇ ਕੇਂਦਰ ਸਰਕਾਰ ਦੋਨਾਂ ਦੀ ਸੁਰ ਇੱਕ ਹੈ ਉਸ ਮਸਲੇ 'ਚ। ਹਾਈ ਕੋਰਟ 'ਚ ਬੀਤੇ ਦਿਨ ਸੁਣਵਾਈ ਦੇ ਵਿੱਚ ਜਿਹੜਾ ਰਿਕਾਰਡ ਦਿੱਤਾ ਗਿਆ ਕਿ ਕਿਉਂ ਵਧਾਇਆ ਗਿਆ ਡਿਟੈਂਸ਼ਨ ਪੀਰੀਅਡ, ਉਹ ਜਿਹੜੀ ਦਲੀਲ ਦਿੱਤੀ ਗਈ ਹੈ, ਉਹ ਦਲੀਲ ਪੂਰੀ ਕੀ ਹੈ ਔਰ ਉਸ ਦਲੀਲ ਦੇ ਮਾਇਨੇ ਕੀ ਹੈ, ਪ੍ਰਭਾਵ ਕੀ ਪੈ ਸਕਦੇ ਆ?
ਉਹ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ, ਔਰ ਤੁਸੀਂ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਐਫੀਡੇਵਿਟ ਦਿੱਤਾ ਦੋਨਾਂ ਸਰਕਾਰਾਂ ਨੇ, ਸੂਬਾ ਸਰਕਾਰ ਨੇ ਵੀ ਸੈਂਟਰ ਸਰਕਾਰ ਨੇ, ਉਹ ਇਵੇਂ ਲੱਗਦਾ ਵਾ ਕਿ ਇੱਕੋ ਕਮਰੇ ਦੇ ਵਿੱਚ ਬੈਠ ਕੇ, ਇੱਕੋ ਕੰਪਿਊਟਰ ਤੇ ਬੈਠ ਕੇ, ਇੱਕੋ ਕਿਸੇ ਨੇ ਡਿਕਟੇਸ਼ਨ ਕਰਵਾਈ ਆ ਜਾਂ ਡਿਕਟੇਟ ਕੀਤਾ ਹੈਗਾ। ਉਹ ਇਵੇਂ ਲੱਗਦਾ ਹੈਗਾ ਕਿ ਉਹ ਇਕੱਠਾ ਫੈਸਲਾ ਲਿਖਿਆ ਗਿਆ, ਪੜ੍ਹਿਆ ਗਿਆ ਹੈਗਾ ਤੇ ਇੱਕ ਸੁਣਾਇਆ ਗਿਆ ਤੇ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਗਿਆ। ਦੋਨੇ ਸਰਕਾਰਾਂ ਕੀ ਕਹਿ ਰਹੀਆਂ ਕਿ ਜੇਲ੍ਹ 'ਚ ਬੈਠੇ ਹੀ ਵੱਖਵਾਦੀ ਦੇ ਨਾਲ ਗੱਲਾਂ ਹੁੰਦੀਆਂ ਰਹੀਆਂ। ਜੇਲ੍ਹ 'ਚ ਬੈਠੇ ਵੱਖਵਾਦੀ ਲੋਕਾਂ ਦੇ ਨਾਲ ਗੱਲਾਂ ਕਿੱਥੋਂ ਹੋ ਗਈਆਂ? ਕੀ ਪੰਜਾਬ 'ਚ ਵੱਖਵਾਦੀ ਉਹ ਲੋਕ ਵੱਸਦੇ ਨੇ? ਕੀ ਪੰਜਾਬ ਦੀ ਸਿੱਖ ਕੌਮ ਵੱਖਵਾਦੀ ਹੈ? ਇਹ bhagwant mann ਸਾਹਿਬ ਨੂੰ ਦੱਸਣਾ ਚਾਹੀਦਾ, ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਸਾਹਿਬ ਨੂੰ ਦੱਸਣਾ ਚਾਹੀਦਾ ਕਿ ਕੀ ਪੰਜਾਬ ਦੀ ਜਨਤਾ ਵੱਖਵਾਦੀ ਹੈ? ਜੇ ਵੱਖਵਾਦੀ ਹੈ ਪੰਜਾਬ ਦੀ ਜਨਤਾ ਤੇ ਫਿਰ ਫੜੋ, ਕਿਉਂ ਖੁੱਲੇ ਛੱਡੇ ਨੇ? ਮਤਲਬ ਇਹ ਧੱਕਾ ਹੋ ਰਿਹਾ, ਦੇਸ਼ ਦੇ ਸੰਵਿਧਾਨ ਨਾਲ ਧੱਕਾ ਹੋ ਰਿਹਾ। ਤੇ ਕੀ ਖਡੂਰ ਸਾਹਿਬ ਦੀ 9 ਲੱਖ ਜਨਤਾ, 9 ਲੱਖ ਵੋਟਰ ਉਹ ਵੱਖਵਾਦੀ ਨੇ? bhagwant mann ਸਾਹਿਬ ਕੀ ਇੱਕ ਵੱਖਵਾਦੀ ਸਿੱਖ ਭਾਈਚਾਰੇ ਨੂੰ ਜਾਂ ਵੋਟਰਾਂ ਨੂੰ ਵੱਖਵਾਦੀ ਦੱਸ ਰਹੇ ਨੇ? ਔਰ ਦੂਜੀ ਗੱਲ, ਜੇ ਜੇਲ੍ਹ ਦੇ ਵਿੱਚੋਂ ਸੰਪਰਕ ਕਿਵੇਂ ਹੋ ਰਿਹਾ ਉਹਦਾ? ਡਿਬਰੂਗੜ੍ਹ ਕਹਿੰਦੇ ਕਿ ਸੋ ਜਿਹੜੀ ਸੈਂਸਿਟਿਵ ਆ, ਅਤੀ ਤੋਂ ਅਤੀ ਜਿਹੜੀ ਜੇਲ੍ਹ ਆ ਨਾ ਨਾਜ਼ੁਕ, ਉਹ ਡਿਬਰੂਗੜ੍ਹ ਆ, ਅਸਮ ਦੇ ਵਿੱਚ ਆ। ਤੇ ਉਹ ਤੇ ਸੈਂਟਰ ਸਰਕਾਰ ਤੇ ਅਸਮ ਸਰਕਾਰ ਦੇ ਅਧੀਨ ਹੈਗੀ ਆ। ਉੱਥੇ ਮੋਬਾਈਲ ਕਿਵੇਂ ਪਹੁੰਚ ਜਾਂਦੇ ਹੈਗੇ ਨੇ? ਪੰਜਾਬ ਦੀਆਂ ਜੇਲ੍ਹਾਂ 'ਚ ਮੋਬਾਈਲ ਪਹੁੰਚਦੇ, ਉੱਥੇ ਕਿਵੇਂ ਚੱਲਦਾ? ਉੱਥੇ ਤੇ ਪੰਜਾਬ ਪੁਲਿਸ ਨਹੀਂ ਆ, ਉੱਥੇ ਤੇ ਸੈਂਟਰ ਪੈਰਾਮਿਲਟਰੀ ਫੋਰਸ ਲਗਾਈਆਂ ਹੋਈਆਂ। ਤੇ ਫਿਰ ਉੱਥੋਂ ਇੱਕ ਬੰਦਾ ਬੈਠਾ ਪੰਜਾਬ ਦੇ ਵਿੱਚ ਵੱਖਵਾਦੀ ਲੋਕਾਂ ਦੇ ਨਾਲ ਗੱਲ ਕਰ ਰਿਹਾ ਹੈਗਾ। ਇਹ ਤੇ ਪੰਜਾਬ ਦੀ ਜਨਤਾ ਤੇ ਤੋਹਮਤ ਲਾ ਦਿੱਤੀ ਗਈ ਸੈਂਟਰ ਸਰਕਾਰ ਨੇ ਤੇ ਸੂਬਾ ਸਰਕਾਰ ਨੇ, ਔਰ ਸੂਬਾ ਸਰਕਾਰ ਨੇ ਉਹਨਾਂ ਜਨਤਾ ਤੇ ਤੋਹਮਤ ਲਾ ਦਿੱਤੀ ਗਈ ਜਿਨ੍ਹਾਂ ਨੇ 92 ਸੀਟਾਂ ਦਿੱਤੀਆਂ ਹੋਈਆਂ ਨੇ। 92 ਤੋਂ ਬਾਅਦ ਲੋਕ ਸਭਾ ਦੇ ਵਿੱਚ ਤੁਹਾਨੂੰ 3 ਸੀਟਾਂ ਦਿੱਤੀਆਂ ਨੇ, ਫਿਰ ਤੁਹਾਨੂੰ ਜਲੰਧਰ ਵਾਲੀ ਜਿਮਨੀ ਚੋਣ ਦਿੱਤੀ ਹੈਗੀ ਆ। ਮਤਲਬ ਕਿਤੇ ਨਾ ਕਿਤੇ ਤੁਸੀਂ ਦੇਸ਼ ਦੀ ਕਾਨੂੰਨ ਦੀ ਜਾਂ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਆ। ਹੁਣ ਜੇਲ੍ਹ ਦੇ ਵਿੱਚ ਬੈਠੇ ਬੰਦਾ ਵੱਖਵਾਦੀ ਗੱਲਾਂ ਕਰ ਰਿਹਾ, ਕਿਹਦੇ ਨਾਲ ਕਰ ਰਿਹਾ, ਕਿਵੇਂ ਕਰ ਰਿਹਾ ਹੈਗਾ, ਕੀ ਚਿੱਠੀਆਂ ਪਾ ਰਹੀਆਂ? ਔਰ ਜੇਲ੍ਹ ਦੇ ਵਿੱਚ ਜਿਹੜੀ ਚਿੱਠੀ ਆਉਂਦੀ ਜਾਂਦੀ, ਤੁਸੀਂ ਤੇ ਆਪ ਸਕੈਨਰਾਂ ਪੜ੍ਹ ਸਕਦੇ ਹੈਗੇ ਨੇ। ਇੱਦਾਂ ਦੇ ਅੱਜ ਕੱਲ੍ਹ ਇੰਸਟਰੂਮੈਂਟ ਆ ਗਏ, ਸੰਦ ਆ ਗਏ ਨੇ। ਤੂੰ ਕਹੇ ਅੱਜ ਕੱਲ੍ਹ ਤੁਹਾਡੀਆਂ ਤੁਸੀਂ ਗੱਲਾਂ ਰਿਕਾਰਡ ਕਰਦੀਆਂ ਸਰਕਾਰ ਦੀਆਂ ਏਜੰਸੀਆਂ।
ਹਾਂ, ਜਿਹੜੇ ਫੋਨ ਉੱਥੇ ਮੁਹੱਈਆ ਕਰਵਾਇਆ ਜਾਂਦਾ ਹੈ ਜਿਹਦੇ ਤੇ ਗੱਲਬਾਤ ਘਰ ਦੇ ਮੈਂਬਰਾਂ ਨਾਲ ਕਰਨੀ ਹੁੰਦੀ ਹੈ, ਉਹ ਵੀ ਬਕਾਇਦਾ ਜੇਲ੍ਹ ਦੇ ਮੈਨੂਅਲ ਦੇ ਹਿਸਾਬ ਨਾਲ ਦਿੱਤਾ ਹੁੰਦਾ ਹੈ ਕਿ ਇੰਨੇ ਮਿੰਟ ਤੁਹਾਡੀ ਗੱਲ ਹੋਏਗੀ।
ਉਹ ਤੇ ਹੁੰਦਾ, ਔਰ ਸਾਰਾ ਰਿਕਾਰਡ ਹੁੰਦਾ ਹੈ।
ਉਹ ਸਾਰਾ ਰਿਕਾਰਡ ਹੁੰਦਾ, ਕੋਈ ਕੈਦੀ ਚਾਹੇ ਆਪਣੀ ਮਾਂ ਨਾਲ ਜਾਂ ਭੈਣ ਜਾਂ ਘਰ ਵਾਲੀ ਬੱਚੇ ਨੂੰ, ਸਾਰੀਆਂ ਗੱਲਾਂ ਰਿਕਾਰਡ ਹੁੰਦੀਆਂ ਨੇ। ਤੇ ਫਿਰ ਕਿਵੇਂ ਵੱਖਵਾਦੀ ਗੱਲਾਂ ਕਰ ਰਹੇ ਨੇ? ਹੁਣ ਡਿਬਰੂਗੜ੍ਹ ਬੈਠਾ MP Khadoor Sahib ਦਾ, ਉਹਦੇ ਹੱਕ ਦੇ ਵਿੱਚ ਕੋਈ ਲੰਡਨ ਤੋਂ ਬੈਠਾ, ਕੋਈ ਅਮਰੀਕਾ ਤੋਂ ਬੈਠਾ ਸਟੇਟਮੈਂਟ ਦੇ ਦੇ, ਤੇ ਉਹਦੇ 'ਚ ਉਹਦਾ ਕੀ ਕਸੂਰ ਹੈਗਾ ਨਾ ਜੀ? ਔਰ ਇਹ ਵੀ ਲਾਏ ਇਲਜ਼ਾਮ ਕਿ ਜੀ ਨਸ਼ਾ ਛੁਡਾਉਣ ਦੇ ਖਾਤਰ ਉਹ ਪੈਦਾ ਕਰੇ, ਤੇ ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਇੰਨਾ ਇਨਫਰਾਸਟ੍ਰਕਚਰ ਹੈ, ਢਾਂਚਾ ਹੈ ਏਡਾ ਵੱਡਾ, ਤੇ ਤੁਸੀਂ ਪੰਜਾਬ ਦੀ ਨਸ਼ੇੜੀ ਜਿਹੜੇ ਸਾਡੇ ਮੁੰਡੇ ਨੇ, ਜਿਨ੍ਹਾਂ ਨੇ ਪੰਜਾਬ ਦੀ ਸਰਕਾਰਾਂ ਨੇ ਨਸ਼ੇ ਦੀ ਦਲਦਲ ਸੁੱਟਿਆ, ਤੁਸੀਂ ਉਹਨਾਂ ਨੂੰ ਆਪਣੇ ਵੱਲ ਕਰ ਲਓ। ਜੇ ਤੁਹਾਡੀ ਹਿੰਮਤ ਹੈ, ਜੇ ਤੁਹਾਡੀ ਨੀਅਤ ਸਾਫ਼ ਆ, ਤੁਸੀਂ ਖੋਟੇ ਨਹੀਂ ਹੋ, ਬੇਈਮਾਨ ਨਹੀਂ ਹੋ, ਤੇ ਪੰਜਾਬ ਦੀ ਜਿਹੜੀ ਸਾਡੇ 40-50 ਹਜ਼ਾਰ ਮੁੰਡੇ ਤੋਂ ਸ਼ਾਇਦ ਜ਼ਿਆਦਾ ਹੋਵੇ ਜਿਹੜੇ ਵੱਖ-ਵੱਖ ਡਰੱਗ ਸੈਂਟਰਾਂ ਦੇ ਵਿੱਚ ਦਾਖਲ ਨੇ, ਆਪਣਾ ਇਲਾਜ ਕਰਵਾਏ, ਤੁਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਦਿਓ। ਤੁਹਾਨੂੰ ਕਿਸੇ ਨੇ ਰੋਕਿਆ ਹੈਗਾ?
ਉਹ ਕਹਿੰਦੇ
ਤੁਹਾਡੇ ਕੋਲ ਇਲਾਜ ਆ, ਤੁਹਾਡੇ ਕੋਲ ਟਰੀਟਮੈਂਟ, ਤੁਹਾਡੇ ਕੋਲ ਪੈਸਾ ਵਾ, ਤੁਸੀਂ ਉਹਨਾਂ ਨੂੰ ਖਿੱਚ ਆਪਣੇ ਉਹਨਾਂ ਦਾ ਇਲਾਜ ਕਰਵਾ ਕੇ ਆਪਣੇ ਵੱਲ ਕਰੋ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾ ਦਿਓ, ਝਾੜੂ ਫੜਾ ਦਿਓ।
ਕਹਿੰਦੇ NSA ਦੀ ਮਿਆਦ ਹੀ ਤਾਂ ਵਧਾਈ ਹੈ ਕਿਉਂਕਿ ਪਹਿਲਾਂ ਵੀ ਜਦੋਂ ਬਾਹਰ ਸੀ ਉਦੋਂ ਨਸ਼ਾ ਛੁਡਾਊ ਕੇਂਦਰਾਂ ਦੇ ਨਾਂ ਤੇ ਉੱਤੇ ਨੌਜਵਾਨਾਂ ਨੂੰ ਆਪਣੇ ਨਾਲ ਜੋੜਿਆ ਗਿਆ, ਔਰ ਜੋੜਿਆ ਵੀ ਕਿਹਦੇ ਨਾਲ ਗਿਆ? ਕਹਿੰਦੇ ਉਹਨਾਂ ਨੇ ਆਪਣੀ ਵਿਚਾਰਧਾਰਾ ਨਾਲ। ਹੁਣ ਵਿਚਾਰਧਾਰਾ ਦੀ ਡੈਫੀਨੇਸ਼ਨ ਨਹੀਂ ਹੈ ਕਿ ਕਿਹੜੀ ਵਿਚਾਰਧਾਰਾ, ਕਿ ਨਸ਼ਾ ਛੁਡਾਊ ਕੰਮ ਆ ਜਿਹੜਾ ਉਹ ਮਾੜਾ ਕੰਮ ਹੋ ਗਿਆ, ਉਹ ਵਿਚਾਰਧਾਰਾ ਜਾਂ ਕਿਸੇ ਹੋਰ ਵਿਚਾਰਧਾਰਾ ਦੀ ਗੱਲ ਕਰ।
ਨਹੀਂ, ਮੈਂ ਕਹਿ ਰਿਹਾ ਕਿ ਉਹ ਜੇ ਉਹਨੇ ਵਿਚਾਰਧਾਰਾ ਜਾਂ ਤੇ ਤੁਹਾਡੀ aam aadmi party ਦੀ ਵਿਚਾਰਧਾਰਾ ਨਾਲ ਜੋੜ ਲਓ, BJP ਦੀ ਵਿਚਾਰਧਾਰਾ ਨਾਲ ਜੋੜ ਲਓ, RSS ਦੀ ਵਿਚਾਰਧਾਰਾ ਨਾਲ ਜੋੜ ਲਓ, ਤੁਸੀਂ ਵੀ ਮਿਹਨਤ ਕਰ ਲਓ। ਘੱਟੋ ਘੱਟ ਜੇ ਕਿਸੇ ਵਿਚਾਰਧਾਰਾ ਦੇ ਨਾਲ ਕੀ ਹੋ ਸਕਦਾ ਕਿ ਉਹਦੀ ਗੁਰਮਤਿ ਵਿਚਾਰਧਾਰਾ ਹੋਵੇ, ਉਹਦੀ ਸੇਵਾ ਭਾਵਨਾ ਵਾਲੀ ਵਿਚਾਰਧਾਰਾ ਹੋਵੇ, ਉਹ ਗਰੀਬ ਦੀ ਤੇ ਲੋਕਾਂ ਦੀ ਦੱਬੇ ਕੁਚਲੇ ਲੋਕਾਂ ਦੇ ਖੜਾ ਕਰਨ ਵਾਸਤੇ ਵਿਚਾਰਧਾਰਾ ਹੋਵੇ। ਤੁਸੀਂ ਵਿਚਾਰਧਾਰਾ ਨੇ ਬਣਾ ਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਬਣਾ ਲਓ, ਉਹਨਾਂ ਦੇ ਜਿੰਨੇ ਮੁੰਡੇ ਦਾਖਲ ਨੇ ਉਹਨਾਂ ਨੂੰ ਝਾੜੂ ਫੜਾਓ ਹੱਥਾਂ ਦੇ ਵਿੱਚ ਵੀ ਆਓ ਪੰਜਾਬ ਦੀ ਸਫਾਈ ਕਰੀਏ। ਇਹ ਤੇ ਤੁਹਾਡੀ ਕਮਜ਼ੋਰੀ ਨਾ। ਜੇ ਤੁਹਾਨੂੰ ਲੱਗਦਾ ਕਿ ਇੱਕ ਬੰਦਾ ਨਸ਼ਾ ਛੁਡਾਊ ਕੇਂਦਰ ਚਲਾਉਣ ਦੇ ਬਹਾਨੇ ਦੇ ਨਾਲ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ, ਤੇ ਫਿਰ ਤੁਹਾਨੂੰ ਸਰਕਾਰ ਬਣਾਉਣ ਦਾ ਕੀ ਲੋਕਾਂ ਦਾ ਫਾਇਦਾ? ਤੁਹਾਨੂੰ ਕਿਉਂ ਲੋਕਾਂ ਨੇ ਵੋਟਾਂ ਦਿੱਤੀਆਂ ਹੈਗੀਆਂ? ਜੇ ਤੁਹਾਡੀ ਹਾਜ਼ਰੀ ਦੇ ਵਿੱਚ ਤੁਹਾਡੇ 92 MLA ਲੋਕਾਂ ਨੇ ਚੁਣੇ ਨੇ, ਉਹਨਾਂ ਨੂੰ ਫਿਰ ਚੁਣਨ ਦਾ ਕੀ ਫਾਇਦਾ? ਫਿਰ ਤੇ ਦੁਰ ਫਿੱਟੇ ਮੂੰਹ ਲੋਕਾਂ ਦਾ ਹੀ ਹੋਇਆ ਨਾ। ਜੇ ਤੁਹਾਨੂੰ ਇਹ ਲੱਗਦਾ ਕਿ ਇੱਕ ਬੰਦਾ ਆ ਕੇ ਤੇ ਲੋਕਾਂ ਨੂੰ, ਬੱਚਿਆਂ ਨੂੰ ਨਸ਼ਾ ਛੁਡਾਊ ਦੇ ਬਹਾਨੇ ਗੁੰਮਰਾਹ ਕਰ ਰਿਹਾ, ਫਿਰ ਤੁਹਾਡੀ ਸਰਕਾਰ ਕੀ ਕਰਦੀ ਹੈਗੀ ਨਾ ਜੀ? ਤੁਸੀਂ ਬੱਚਿਆਂ ਨੂੰ ਅਜੇ ਤੱਕ ਕੀਤਾ ਕੀ ਹੈ? ਤੁਸੀਂ ਤੇ ਕੋਈ ਫੋਰਸ ਆ ਉਹਦਾ ਨਾਮ ਬਦਲ ਕੇ ਹੀ ਕਹਿ ਦਿੰਦੇ ਕਿ ਹੁਣ ਅਸੀਂ STF ਨਹੀਂ, ਹੁਣ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਤੀ, ਹੁਣ ਅਸੀਂ ਡਰੱਗ ਤੇ STF ਬਣਾਤੀ। ਫੋਰਸਾਂ ਦੇ ਨਾਮ ਬਦਲਣ ਦੇ ਨਾਲ ਮੁਲਾਜ਼ਮਾਂ ਦੀ ਨੀਅਤ ਥੋੜ੍ਹਾ ਬਦਲੀ ਜਾਂਦੀ ਹੈਗੀ ਹੈ। ਤੁਹਾਡੇ ਇੱਕ ਸ਼ਰੇਆਮ MLA ਨੇ ਕਿਹਾ ਸੀ ਅੰਮ੍ਰਿਤਸਰ ਦੇ ਵਿੱਚ ਕਿ DSP ਤੇ SP ਨਸ਼ਾ ਵਿਕਾਉਂਦੇ ਨੇ, ਅੱਜ ਤੱਕ ਉਹ ਉੱਥੇ ਬੰਦੇ ਲੱਗੇ ਹੋਏ ਨੇ।
ਤੇ ਤੁਸੀਂ ਆਪਣੀਆਂ ਕਰਤੂਤਾਂ ਤੇ ਪਰਦਾ ਪਾਉਣ ਵਾਸਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਕਹਿ ਰਹੇ ਕਿ ਵੱਖਵਾਦੀ ਆ। ਕੀ ਉਹਦੇ ਮਾਂ ਪਿਓ ਵੱਖਵਾਦੀ ਹੈ? ਕੀ ਲੋਕ ਜਿਨ੍ਹਾਂ ਲੋਕਾਂ ਨੇ ਚੁਣਿਆ ਉਹ ਵੱਖਵਾਦੀ ਹੈ? ਤੇ ਜੇ ਉਹ ਵੱਖਵਾਦੀ ਲੋਕਾਂ ਨਾਲ ਗੱਲ ਕਿਵੇਂ ਕਰ ਰਿਹਾ ਹੈਗਾ? ਇਹ ਕਿਹੜਾ ਇਦਾਂ ਦਾ ਤੰਤਰ ਹੈ? ਕੀ ਜੇਲ੍ਹ 'ਚ ਬੰਦੇ ਬੈਠੇ ਕੋ ਕੀ ਉਹ ਜਿਹੜੀ ਫਿਲਮ ਨਹੀਂ ਸੀ ਆਈ ਮਿਸਟਰ ਇੰਡੀਆ, ਉਹ ਅਨਿਲ ਕਪੂਰ ਸਾਹਿਬ ਵਾਲੀ ਘੜੀ ਉਹਨੂੰ ਮਿਲ ਗਈ ਹੈਗੀ ਆ ਵੀ ਉਹ ਹੱਥ ਤੇ ਗੁੱਟ ਤੇ ਘੜੀ ਪਾਉਂਦਾ ਹੈਗਾ ਵਾ ਤੇ ਉਹ ਬਾਹਰ ਆ ਕੇ ਵੱਖਵਾਦੀ ਗੱਲਾਂ ਕਰਦਾ। ਔਰ ਪੰਜਾਬ ਦੇ ਵਿੱਚ ਕਦੋਂ ਵੱਖਵਾਦੀ ਦੀਆਂ ਗੱਲਾਂ ਹੁੰਦੀਆਂ? ਜੇ ਵੱਖਵਾਦੀ ਦੀਆਂ ਗੱਲਾਂ ਹੁੰਦੀਆਂ ਤੇ bhagwant mann ਸਾਹਿਬ ਨੂੰ 92 ਸੀਟਾਂ ਥੋੜ੍ਹਾ ਮਿਲਦੀਆਂ। ਜੇ ਵੱਖਵਾਦੀ ਦੀ ਲੋਕਾਂ ਦਾ ਇੱਥੇ ਬੋਲਬਾਲਾ ਹੁੰਦਾ ਤੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ 3 ਸੀਟਾਂ ਥੋੜ੍ਹਾ ਮਿਲਦੀਆਂ। ਜੇ ਵੱਖਵਾਦੀ ਲੋਕਾਂ ਦਾ ਬੋਲਬਾਲਾ ਹੁੰਦਾ ਤੇ ਕਾਂਗਰਸ ਪਾਰਟੀ ਨੂੰ 7 MP ਥੋੜ੍ਹਾ ਮਿਲਦੇ ਹੈਗੇ। ਮਤਲਬ ਕਿਵੇਂ ਤੁਸੀਂ ਗੁੰਮਰਾਹ ਕਰ ਰਹੇ ਹੋ ਪੰਜਾਬ ਦੀ ਜਨਤਾ ਨੂੰ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਚੁਣਿਆ ਹੋਇਆ। ਔਰ ਹੁਣ ਇਸੇ ਕਰਕੇ ਹਾਈ ਕੋਰਟ ਨੇ ਦੋਨਾਂ ਸਰਕਾਰਾਂ ਦਾ ਪੱਖ ਜਿਹੜਾ ਹੈ ਇਹਨਾਂ ਨੇ ਜਵਾਬ ਦਾਇਰ ਕੀਤਾ, ਉਹ ਦੇਖ ਲਿਆ। ਇਹ ਤੇ ਪੰਜਾਬ ਅਤੇ ਹੁਣ ਹਰਿਆਣਾ ਹਾਈ ਕੋਰਟ ਨੇ ਦੇਖਣਾ ਕਿ ਕੀ ਵਾਕਈ ਦੋਨਾਂ ਸਰਕਾਰਾਂ ਲੋਕਾਂ ਦੀ ਆਵਾਜ਼ ਨੂੰ ਦੱਬ ਰਹੀ ਹੈ, ਕੁਚਲ ਰਹੀ ਹੈਗੀ ਹੈ। ਫਿਰ ਤੇ ਇੱਕ ਰੂਲ ਬਣਾ ਦੇਣਾ ਚਾਹੀਦਾ ਨਾ ਸਰਕਾਰਾਂ ਨੂੰ ਕਿ ਜਿਹੜਾ ਇੱਦਾਂ ਦੇ ਮਸਲੇ ਇਲੈਕਸ਼ਨ ਨਹੀਂ ਲੜ ਸਕਦਾ, ਸੰਵਿਧਾਨ ਚੇਂਜ ਕਰ ਦਿਓ ਵੀ ਸਾਡੇ ਪਾਰਲੀਮੈਂਟ ਦੇ ਵਿੱਚ ਕਾਤਲ ਲੋਕ ਬੈਠੇ ਨੇ, ਬਲਾਤਕਾਰੀ ਲੋਕ ਬੈਠੇ ਨੇ, ਅਗਵਾ ਕਰਨ ਵਾਲੇ ਲੋਕ ਬੈਠੇ ਨੇ, ਉਹਨਾਂ ਤੋਂ ਸਮਾਜ ਤੋਂ ਕੋਈ ਖਤਰਾ ਨਹੀਂ ਆ, ਪਰ ਜਿਹੜੇ ਲੋਕ ਇੱਕ ਪੋਲੀਟੀਕਲ ਮੁੱਦੇ ਉਠਾ ਰਹੇ ਉਹਨਾਂ ਤੋਂ ਖਤਰਾ ਹੈਗਾ। ਇਹ ਆਪਣੇ ਆਪ ਦੇ ਵਿੱਚ ਕਿਵੇਂ ਕਾਨੂੰਨ ਨੂੰ ਇਹਨਾਂ ਨੇ ਪਰਿਭਾਸ਼ਿਤ ਕਰ ਲਿਆ ਹੈਗਾ। ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਪਤਾ ਨਹੀਂ ਕਿਸ ਗੱਲ ਤੋਂ ਖਤਰਾ ਹੈਗਾ। ਔਰ ਦੂਜੀ ਗੱਲ ਹੈ ਕਿ ਵੱਖਵਾਦੀ ਪੰਜਾਬ 'ਚ ਨਹੀਂ ਵੱਸਦੇ ਹੈਗੇ। ਪੰਜਾਬ ਨੂੰ ਸਾਡੀ ਸਰਕਾਰ, ਸਾਡੇ ਹੱਥਾਂ ਦੁਆਰਾ ਚੁਣੀ ਹੋਈ ਸਰਕਾਰ ਪੰਜਾਬ ਨੂੰ ਇੱਕ ਵੱਖਵਾਦੀ ਸਟੇਟ ਬਣਾ ਰਹੀ ਹੈਗੀ ਹੈ। ਉਹ ਦੱਸਣਾ ਚਾਹੀਦਾ ਕਿ ਕਿਹੜੇ ਵੱਖਵਾਦੀ ਲੋਕ ਨੇ। ਕੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਐਫੀਡੇਵਿਟ ਦਿੱਤਾ ਕਿ ਪੰਜਾਬ 'ਚ ਕਿੰਨੇ ਵੱਖਵਾਦੀ ਲੋਕ ਵਸਦੇ, ਕਿਹੜੇ ਨੇ? ਇੱਕਾ ਦੁੱਕਾ ਨੇ, ਹੋਰ ਤਾਂ ਪੰਜਾਬ 'ਚ ਕੀ ਹੈ? ਜੇ ਪੰਜਾਬ ਦੇ ਵਿੱਚ ਵੱਖਵਾਦੀਆਂ ਦਾ ਰਾਜ ਹੁੰਦਾ, 92 'ਚ ਉਹਨਾਂ ਦੀ ਸਰਕਾਰ ਬਣਦੀ, 97 'ਚ ਬਣਦੀ, 2002 ਦੇ ਵਿੱਚ ਬਣਦੀ, 2007 ਦੇ ਵਿੱਚ ਬਣਦੀ, 2012 ਦੇ ਵਿੱਚ ਬਣਦੀ, 2017 ਦੇ ਵਿੱਚ ਬਣਦੀ, 2022 ਦੇ ਵਿੱਚ ਬਣਦੀ। ਜੇ ਪੰਜਾਬ 'ਚ ਵਾਕਈ ਵੱਖਵਾਦੀ ਲੋਕ ਵਸਦੇ ਨੇ, ਮੈਨੂੰ ਲੱਗਦਾ ਕਿ ਇਹ ਪੋਲੀਟੀਕਲ ਮਸਲਾ ਹੀ ਬਹੁਤ ਵੱਡਾ, ਜਿਹਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਬਹੁਤ ਹਲਕੇ 'ਚ ਲੈ ਰਹੀ ਆ। ਜੋ ਪੁਲਿਸ ਵਾਲੇ, ਜੋ ਜਿਨ੍ਹਾਂ ਦੇ ਕਾਨੂੰਨੀ ਮਾਹਰ ਉਹ ਲਿਖ ਕੇ ਦੇ ਰਹੇ ਨੇ, ਇਹ ਪੋਲੀਟੀਕਲ ਫੈਸਲੇ ਹੱਲ ਕਰਦੇ। ਔਰ ਪੰਜਾਬ ਸਰਕਾਰ ਮੈਨੂੰ ਲੱਗਦਾ ਪੋਲੀਟੀਕਲ ਤੌਰ 'ਤੇ ਜਿਹੜੀ ਬੌਧਿਕਤਾ ਹੋਣੀ ਚਾਹੀਦੀ ਆ ਉਹਨੂੰ ਹਲੇ ਵਰਤ ਨਹੀਂ ਰਹੇ ਹੈਗੇ। ਹਲੇ ਸਰਕਾਰੀ ਏਜੰਸੀਆਂ ਦੀ ਬੋਲੀ ਸਰਕਾਰਾਂ ਬੋਲ ਰਹੀਆਂ ਨੇ।